ਹੈਲੋ ਗਾਇਸ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਜੋ PSTET ਦਾ ਪੇਪਰ ਹੈ ਉਹ ਹੋਵੇਗਾ ਜਾਂ ਨਹੀਂ ਹੋਵੇਗਾ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਬਹੁਤ ਹੀ ਅਫਵਾਹਾਂ ਉੱਡ ਰਹੀਆਂ, ਹਰ ਇੱਕ ਗਰੁੱਪ ਦੇ ਵਿੱਚ ਇਹ ਮੈਸੇਜ ਬਹੁਤ ਘੁੰਮ ਰਿਹਾ ਹੈ ਕਿ PSTET ਹੋਣਾ ਵੀ ਹੈ ਜਾਂ ਨਹੀਂ ਹੋਣਾ। ਹੁਣ ਅਸੀਂ ਪੁਆਇੰਟ ਟੂ ਪੁਆਇੰਟ ਗੱਲ ਕਰਾਂਗੇ ਕਿੰਨੇ ਪਰਸੈਂਟ ਚਾਂਸਸ ਬਣਦੇ PSTET ਹੋਣ ਦੇ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਆਲਮੋਸਟ ਸਾਰੇ ਹੀ ਐਗਜ਼ਾਮ ਜਿਹੜੇ ਹੈ ਕੈਂਸਲ ਹੋ ਰਹੇ ਹੈ। P triple S B ਦੇ ਜਿਹੜੇ ਐਗਜ਼ਾਮ ਹੈ, ਉਹ ਮੈਕਸਿਮਮ ਤਿੰਨ ਐਸੇ ਐਗਜ਼ਾਮ ਹੈ ਜਿਹੜੇ ਕੈਂਸਲ ਹੋ ਚੁੱਕੇ ਨੇ ਔਰ ਦਸੰਬਰ ਵਿੱਚ ਉਹਨਾਂ ਮਿਡ ਦਸੰਬਰ ਵਿੱਚ ਉਹਨਾਂ ਦੀ ਡੇਟ ਮਿਲ ਚੁੱਕੀ ਹੈ। ਔਰ ਕੱਲ ਹੀ ਜੋ ਹਰਿਆਣਾ ਟੈਟ ਸੀਗਾ, ਟੀਚਰ ਐਲੀਜੀਬਿਲਟੀ ਟੈਸਟ ਸੀਗਾ ਹਰਿਆਣਾ ਦਾ, ਉਹ ਵੀ ਕੈਂਸਲ ਹੋ ਚੁੱਕਿਆ ਹੈ। ਉਹਦੀ ਡੇਟ ਵੀ ਇੱਕ ਦਸੰਬਰ ਸੀਗੀ ਔਰ ਉਹਨੂੰ ਵੀ ਮਿਡ ਦਸੰਬਰ ਔਰ ਲਾਸਟ ਦਸੰਬਰ ਦੇ ਵਿੱਚ ਸ਼ਡਿਊਲ ਕਰ ਦਿੱਤਾ ਗਿਆ ਹੈ। ਹੁਣ ਹੁਣ ਸਾਰਿਆਂ ਦੇ ਦਿਮਾਗ 'ਚ ਇਹੀ ਸਵਾਲ ਉੱਠ ਰਿਹਾ ਹੈ ਕਿ PSTET ਦਾ ਕੀ ਬਣੇਗਾ, ਕਿ ਸਾਰੇ ਜੋ ਐਗਜ਼ਾਮ ਦਸੰਬਰ ਦੇ ਵਿੱਚ ਹੋਣੇ ਹੈ, ਕਿ ਉਹ ਸਭ ਕੈਂਸਲ ਹੋ ਰਿਹਾ ਹੈ, ਕਿ ਸਾਡਾ PSTET ਹੋਵੇਗਾ ਜਾਂ ਨਹੀਂ ਹੋਵੇਗਾ। ਹੁਣ ਦੇਖੋ ਬੱਚੋ, ਜੋ ਵੀ ਐਗਜ਼ਾਮ ਹੁਣ ਤੱਕ ਕੈਂਸਲ ਹੋਏ ਹੈ, ਕਿਸੇ ਵੀ ਐਗਜ਼ਾਮ ਦਾ ਐਡਮਿਟ ਕਾਰਡ, ਮੇਨ ਪੁਆਇੰਟ ਹੈ, ਐਡਮਿਟ ਕਾਰਡ ਨਹੀਂ ਆਇਆ। ਅਕੇਲਾ PSTET ਹੀ ਐਸਾ ਹੈ ਜਿਹਦਾ ਐਡਮਿਟ ਕਾਰਡ ਰਿਲੀਜ਼ ਹੋ ਚੁੱਕਿਆ। ਜਿਵੇਂ ਤੁਹਾਨੂੰ ਪਤਾ ਹੈ ਕਿ P triple S B ਦਾ ਜੋ ਐਗਜ਼ਾਮ ਸੀਗਾ, ਉਹਦਾ ਐਡਮਿਟ ਕਾਰਡ ਰਿਲੀਜ਼ ਨਹੀਂ ਹੋਏ ਸੀਗੇ, ਜਿਹੜੇ ਐਗਜ਼ਾਮ ਕੈਂਸਲ ਹੋਏ ਨੇ, ਠੀਕ ਹੈ। ਔਰ ਸੈਕੰਡਲੀ ਜਿਹੜਾ HTET ਸੀਗਾ, ਉਹਦਾ ਵੀ ਐਡਮਿਟ ਕਾਰਡ ਰਿਲੀਜ਼ ਨਹੀਂ ਹੋਇਆ। ਹੁਣ ਐਡਮਿਟ ਕਾਰਡ ਦਾ ਕੀ ਇਸ਼ੂ ਹੈ, ਕਿਉਂ ਰਿਲੀਜ਼ ਨਹੀਂ ਹੋਇਆ? ਦੇਖੋ, ਫੋਰ ਐਗਜ਼ਾਮਪਲ ਤੁਹਾਡਾ PSTET ਦਾ ਐਡਮਿਟ ਕਾਰਡ ਜੋ ਰਿਲੀਜ਼ ਹੋਇਆ ਨਾ, ਹੁਣ ਐਡਮਿਟ ਕਾਰਡ ਦਾ ਮਤਲਬ ਨਹੀਂ ਹੁੰਦਾ ਕਿ ਟੀਚਰਸ ਵਗੈਰਾ ਕੁਝ ਨਹੀਂ ਹੈ। ਇਹਦੇ ਵਿੱਚ ਜੋ ਗਵਰਨਮੈਂਟ ਹੈ ਆਪਣਾ ਸੌ ਪਰਸੈਂਟ ਕੰਮ ਕਰ ਚੁੱਕੀ ਹੈ। ਟੀਚਰ ਦੀਆਂ ਜੋ ਡਿਊਟੀਆਂ ਹੈ, ਕਿਹੜੇ ਕਿਹੜੇ ਸਕੂਲ 'ਚ ਕਿਹੜੇ ਟੀਚਰ ਨੇ ਜਾਣਾ ਹੈ, ਕਿੰਨੇ ਵਜੇ ਜਾਣਾ ਹੈ, ਕਿੰਨੀ ਸ਼ੀਟਾਂ ਜਾਣੀਆਂ ਹੈ, ਕਿੰਨੇ ਬੱਚੇ ਸਟੂਡੈਂਟ ਕਿੰਨੇ ਜਾਣੇ ਹੈ, ਇਹ ਸਭ ਕੁਝ ਉਹਦੇ ਕੋਲੋਂ ਸੈੱਟ ਹੋ ਚੁੱਕੇ ਦਾ ਹੈ। ਹੁਣ ਐਸਾ ਨਹੀਂ ਹੋ ਸਕਦਾ ਕਿ ਉਹ ਸਭ ਕੁਝ ਸ਼ਡਿਊਲ ਕਰਕੇ ਪੇਪਰ ਨੂੰ ਕੈਂਸਲ ਕਰ ਦੇਣ, ਠੀਕ ਹੈ। ਤੇ ਪੇਪਰ ਕੈਂਸਲ ਬਿਲਕੁਲ ਨਹੀਂ ਹੋਵੇਗਾ। ਤੁਸੀਂ ਆਪਣੀ ਤਿਆਰੀ ਜੋਰਾਂ ਸ਼ੋਰਾਂ ਰੱਖੋ, ਕਿਉਂਕਿ ਇਹੀ ਦੋ ਦੋ ਤੋਂ ਤਿੰਨ ਦਿਨ ਹੁੰਦੇ ਆ ਪੇਪਰ ਦੇ ਪੀਕ ਪੁਆਇੰਟ ਦੇ, ਕਿਉਂਕਿ ਇਹ ਟਾਈਮ ਤੁਹਾਡਾ ਰਿਵੀਜ਼ਨ ਦਾ ਹੁੰਦਾ ਹੈ, ਮੌਕ ਟੈਸਟ ਦਾ ਹੁੰਦਾ ਹੈ। ਆਪਣੇ ਦਿਮਾਗ ਵਿੱਚ ਇਹ ਵਾਲੀ ਨੈਗੇਟਿਵਿਟੀ ਮਤ ਲਿਆਓ ਕਿ ਪੇਪਰ ਕੈਂਸਲ ਹੋਣਾ ਹੈ, ਕਿਉਂਕਿ ਪੇਪਰ ਹੋਵੇਗਾ ਹੀ ਹੋਵੇਗਾ। Thank you for watching.